Sanjhi Sath T V ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਪਿੰਡ hathur ਦੀ ਸਮੁੱਚੀ ਗ੍ਰਾਮ ਪੰਚਾਇਤ, ਨਗਰ ਨਿਵਾਸੀਆਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਲੰਮੇ ਸਮੇਂ ਤੋਂ ਬੰਦ ਪਏ ਪਸ਼ੂਆਂ ਦੇ ਹਸਪਤਾਲ ਨੂੰ ਅੱਜ ਫੇਰ ਮੁੜ ਸੁਰਜੀਤ ਕੀਤਾ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੰਡ ਦੇ ਵਿੱਚ ਪਸ਼ੂਆਂ ਦਾ ਹਸਪਤਾਲ ਕਾਫੀ ਲੰਮੇ ਸਮੇਂ ਤੋਂ ਬੰਦ ਹੋਣ ਕਾਰਨ ਲੋਕਾਂ ਨੂੰ ਪ੍ਰਾਈਵੇਟ ਡਾਕਟਰਾਂ ਤੋਂ ਆਪਣੇ ਪਸ਼ੂਆਂ ਦਾ ਇਲਾਜ ਕਰਵਾਉਣਾ ਪੈਂਦਾ ਸੀ, ਪਰ ਹੁਣ ਲੋਕ ਆਪਣੇ ਪਸ਼ੂਆਂ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਕਰਵਾ ਸਕਣਗੇ। ਬਹੁਤ ਸੋਹਣਾ ਉਪਰਾਲਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਉਪਰਾਲੇ ਸੰਬੰਧੀ ਇੱਕ ਵਿਸ਼ੇਸ਼ ਰਿਪੋਰਟ।
ਕਾਰੀ ਠਾਕੁਰ ਕਾ ਸੇਵਕ ਸਦਾ ਪੁਜਾਰੀ। ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੇ ਨਿਰਮਲ ਰੀਤ। ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕੈ ਰੰਗ। ਸੇਵਕ ਕੋ ਪ੍ਰਭ ਪਾਲਨਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਸੋ ਸੇਵਕ ਜਹ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾ ਸਾ ਸਮਾਰੇ। ਆਪਣੇ ਜਨ ਕਾ ਪਰਦਾ ਘਾਟੇ, ਆਪਣੇ ਸੇਵਕ ਕੀ ਸਰਬ ਰਾਖੇ। ਆਪਣੇ ਦਾਸ ਕੋ ਦੇ ਬੜਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪਤ ਰਾਖੈ, ਨਾ ਕੀ ਰਖੈ ਕੋਈ ਨਾ ਰਾਖੈ। ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੇ, ਪ੍ਰਭ ਕੇ ਸੇਵਕ ਕੋ ਉੱਚੇ ਉੱਚੇ। ਜੋ ਪ੍ਰਭ ਆਪਣੇ ਸੇਵਾ ਲਾਇਆ, ਨਾਨਕ ਸੋ ਸੇਵਕ ਜਨ ਜਿਸ ਪ੍ਰਗਟਾਇਆ। ਨੇਕੀ ਤੇਰੀ ਮੈਂ ਕੋ ਲਾਖੈ, ਭਸਮ ਕਰੇ ਲਸ਼ਕਰ ਕੋਟ ਲਾਖੈ। ਜਿਸ ਕਾ ਸਾਸ ਨਾ ਕਾਲਤ ਆਪ, ਤਾਂ ਕੋ ਰਖ ਦੇ ਕਰ ਹੱਥ। ਮਾਨਸ ਚਰਨ ਕਾ ਤਵ ਭਾਂਤ, ਤਿਸ ਕੇ ਕਰਤੱਬ ਬਿਰਤੀ ਜਾਤ। ਮਰਨ ਰਾਖੇ ਅਵਰ ਨ ਕੋਈ, ਤੇ ਮਨ ਤਨ ਧਰਪੀਐ। ਨਾਮ ਰਤਨ ਜਨ ਗੁਰਮੁਖ ਪਾਇਆ, ਤਿਸ ਕੇ ਸਬਰ ਨਾਹੀ ਦ੍ਰਿਸ਼ਟਾਇਆ। ਨਾਮ ਧਨ ਨਾਮ ਰੂਪ ਰੰਗ ਨਾਮ ਸੁਖ।
ਇਸ ਸਮੇਂ ਤੇ ਪਹੁੰਚੀਆਂ ਸਮੁੱਚੀਆਂ ਸੰਗਤਾਂ ਲਈ ਗ੍ਰਾਮ ਪੰਚਾਇਤ ਹਠੂਰ ਵੱਲੋਂ ਚਾਹ ਪਾਣੀ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਚਾਹ ਪਾਣੀ ਛਕਿਆ।
ਹਾਂਜੀ ਸਰਪੰਚ ਸਾਹਿਬ, ਕਾਫੀ ਲੰਮੇ ਸਮੇਂ ਤੋਂ ਬੰਦ ਪਏ ਇਹ ਪਸ਼ੂਆਂ ਦੇ ਹਸਪਤਾਲ ਨੂੰ ਅੱਜ ਫੇਰ ਮੁੜ ਸੁਰਜੀਤ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ, ਤੇ ਤੁਹਾਨੂੰ ਨਗਰ ਵੱਲੋਂ ਇਸ ਹਸਪੀਟਲ ਦੀ ਇਮਾਰਤ ਨੂੰ ਜਿਹੜਾ ਹੁਣ ਮੁੜ ਸੁਰਜੀਤ ਕੀਤਾ ਗਿਆ, ਕਿੰਨਾ ਕੁ ਸਹਿਯੋਗ ਮਿਲਿਆ ਐਨ ਆਰ ਆਈ ਵੀਰਾਂ ਦਾ, ਉਸ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੂਰੀ ਪੰਚਾਇਤ ਨੂੰ, ਪੂਰੇ ਨਗਰ ਦਾ ਹੀ ਪੂਰਾ ਸਹਿਯੋਗ ਆ ਤੇ ਖਾਸ ਕਰਕੇ ਐਨ ਆਰ ਆਈ ਵੀਰ ਜਿਹੜੇ ਭਰਾ ਬਾਹਰ ਆ ਵੱਡੇ, ਬੜਾ ਸਾਥ ਦਿੰਦੇ ਆ ਪੰਚਾਇਤ ਦਾ, ਤੇ ਪੂਰੇ ਨਗਰ ਦੇ ਸਹਿਯੋਗ ਨਾਲ ਹੀ ਇਹ ਹਸਪਤਾਲ ਅਸੀਂ ਚਲਾ ਸਕੇ।
ਤੇ ਅੱਗੇ ਹੋਰ ਕੀ ਕੀ ਪਿੰਡ ਲਈ ਕਰਨ ਜਾ ਰਹੀ ਹੈ ਸਾਡੀ ਗ੍ਰਾਮ ਪੰਚਾਇਤ?
ਇਹ ਤੋਂ ਅਗਲਾ ਪ੍ਰੋਜੈਕਟ ਸਾਡਾ ਜਿਹੜਾ ਛੇਵੇਂ ਪਾਤਸ਼ਾਹ ਗੁਰੂ ਘਰ ਨਾਲ ਛੱਪੜ ਆ, ਹੁਣ ਅਗਲਾ ਪ੍ਰੋਜੈਕਟ ਸਾਡਾ ਛੇਵੇਂ ਪਾਤਸ਼ਾਹ ਗੁਰੂ ਘਰ ਵਾਲਾ ਛੱਪੜ ਆ, ਉਹਦਾ ਨਰਕ ਕੱਢਣਾ ਵਾ ਤੇ ਉਮੀਦ ਕਰਦੇ ਆ ਵੀ ਸਾਰਾ ਨਗਰ ਜਿਵੇਂ ਪਹਿਲਾਂ ਸਾਥ ਦਿੰਦਾ ਤੇ ਅੱਗੇ ਵੀ ਸਾਡਾ ਸਾਥ ਦਊ ਪੰਚਾਇਤ ਦਾ। ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਗ੍ਰਾਮ ਪੰਚਾਇਤ, ਸਰਪੰਚ ਸਹਿਬਾਨ, ਪਿੰਡ ਦੇ ਪਤਵੰਤੇ ਸੱਜਣ, ਜਿਨ੍ਹਾਂ ਦੇ ਉਦਮ ਉਪਰਾਲੇ ਦੇ ਸਦਕਾ ਅੱਜ ਜੋ ਪਿਛਲੇ ਲੰਮੇ ਸਮੇਂ ਤੋਂ ਆਪਣੇ ਪਿੰਡ ਦੇ ਵਿੱਚ ਪਸ਼ੂਆਂ ਦੇ ਹਸਪਤਾਲ ਜੋ ਬੰਦ ਪਿਆ ਸੀ, ਅੱਜ ਉਸ ਨੂੰ ਚਾਲੂ ਕੀਤਾ। ਤੁਸੀਂ ਦੇ- ਦੇਖ ਸਕਦੇ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਜੋ ਬਿਲਡਿੰਗ ਆ ਜਾਂ ਹੋਰ ਜਿੰਨੀਆਂ ਵੀ ਸਹੂਲਤਾਂ ਇੱਥੇ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਸੋ ਪਿੰਡ ਦੇ ਜਿੰਨੇ ਵੀ ਪ- ਯਾਨੀ ਕਿ ਪਿੰਡ ਦੇ ਜਿੰਨੇ ਵੀ ਘਰ ਯਾਨੀ ਕਿ ਪਸ਼ੂ ਰੱਖਦੇ ਆ, ਜਿੰਨੇ ਵੀ ਮੰਨ ਲਓ ਡੰਗਰਾਂ ਦਾ ਕੰਮ ਕਰਦੇ ਆ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਪਸ਼ੂਆਂ ਦਾ ਇੱਥੋਂ ਟ੍ਰੀਟਮੈਂਟ ਕਰਵਾਓ, ਇੱਥੇ ਆ ਕੇ ਲਾਭ ਉਠਾਓ। ਤੇ ਨਾਲ ਹੀ ਜਿੰਨੇ ਵੀ ਪਤਵੰਤੇ ਸੱਜਣ ਐਨ ਆਰ ਆਈ ਵੀਰਾਂ ਨੇ ਇਸ ਹਸਪਤਾਲ ਦੇ ਲਈ ਸਹਿਯੋਗ ਕੀਤਾ, ਸੋ ਉਹਨਾਂ ਦਾ ਵੀ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਤੇ ਆਸ ਕਰਦੇ ਹਾਂ ਹੋਰ ਵੀ ਜੋ ਪੰਚਾਇਤ ਨਗਰ ਦੇ ਕੰਮ ਕਰੇਗੀ ਤਾਂ ਐਨ ਆਰ ਆਈ ਵੀਰ ਵੱਧ ਤੋਂ ਵੱਧ ਪਹੁੰਚ ਕੇ, ਐਨ ਆਰ ਆਈ ਵੀਰ ਵੱਧ ਤੋਂ ਵੱਧ ਮਾਇਆ ਦੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸਾਡਾ ਸਹਿਯੋਗ ਕਰਨਗੇ ਤੇ ਅਸੀਂ ਪਿੰਡ ਦੇ ਇਸੇ ਤਰ੍ਹਾਂ ਹੀ ਕਾਰਜਾਂ ਨੂੰ ਉੱਪਰ ਦੀਆਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।